ਟ੍ਰਿਪ ਦੇ ਐਂਡ ਤੇ ਸੀਗੇ, ਸਰ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਕਿਵੇਂ ਲੱਗਿਆ ਸੀ ਤੁਹਾਨੂੰ ਟ੍ਰਿਪ?
ਟ੍ਰਿਪ ਨਵੀਨ ਬੜਾ ਘੈਂਟ ਰਿਹਾ ਆਪਣਾ।
ਹਾਂਜੀ, ਇਹਦਾ ਕੋਈ ਕਸੂਰ ਨਹੀਂ ਹੈਗਾ, ਬਸ ਸਮਝ ਸਕਦਾ ਤੂੰ ਮੈਨੂੰ?
ਕਸੂਰ ਰੱਬ ਦਾ।
ਇੱਕ ਆਹ ਬੰਦਾ, ਇਹ ਦੇਖਣ ਨੂੰ ਬਸ ਇਹੋ ਜਿਹਾ ਵਾ। ਆਹ ਦੇਖੋ, ਮੈਂ ਤੁਹਾਨੂੰ ਲੱਗਦਾ ਭਰਤੀ ਹੋਣ ਵਾਲੇ ਨੇ।
ਨਹੀਂ।
ਉਹ ਸਾਰਾ ਮਾੜਾ ਜਿਹਾ, ਹਾਂ, ਗਲਤ ਵਰਡ ਚੱਲ ਗਿਆ ਸੀਗਾ ਜੀ।
ਬਈ ਇੱਥੇ ਦਾ ਸਪੈਸ਼ਲ ਆ।
ਕੀ ਚ ਕੱਢਦਾ?
ਬੰਨ ਕੁਲਚਾ। ਮੈਡਮ ਜੀ ਖਾਓ।
ਲਓ ਮੈਡਮ ਜੀ, ਚੱਕੋ ਤੁਸੀਂ ਵੀ।
ਸੱਚੀ ਕਸੂਰ ਮਾਮਾ ਤੇਰਾ ਨਹੀਂ ਹੈਗਾ। ਸੋ ਆਹ ਦੇਖੋ, ਇਹਨਾਂ ਨੂੰ ਇੰਨਾ ਕੁ ਚਾਅ ਚੜਿਆ ਹੋਇਆ ਹੈ, ਇੱਥੇ ਆ ਕੇ ਐਕਸਰਸਾਈਜ਼ ਕਰਨ ਤੋਂ ਨਹੀਂ ਹਟਦੇ। ਸੋ ਹਾਂਜੀ ਗਾਇਸ, ਕੀ ਹਾਲ ਚਾਲ ਆ? ਹੋਪਫੁਲੀ ਸਾਰੇ ਗੁੱਡ ਐਂਡ ਵੈਲ ਹੋਵੋਗੇ। ਮੈਂ ਤੁਹਾਡਾ ਆਪਣਾ ਨਵੀਨ ਗਿੱਲ, ਕਡਲਸ ਵਿਦ ਫੂਡ ਤੋਂ। ਤੁਹਾਨੂੰ ਪਤਾ ਹੀ ਹੈ, ਕਾਫੀ ਟਾਈਮ ਬਾਅਦ ਵਲੌਗ ਦੀ ਹੋਈ ਹੈ ਸਟਾਰਟਿੰਗ। ਸੋ ਲਓ ਜੀ, ਅੱਜ ਪ੍ਰੀਤਮ ਸਰ ਹੋਣੀ, ਕਿੰਨੇ ਟਾਈਮ ਤੋਂ ਚੱਲਦੀ ਸੀ ਕਲੈਬ ਦੀ ਤਿਆਰੀ, ਸੋ ਅੱਜ ਤਿਆਰੀ ਕਰਨ ਲੱਗੇ ਆ ਹੁਣ। ਦੇਖੋ ਹੁਣ। ਸੋ ਇਹ ਆਪਣਾ ਕੋਡੀਆ ਗਰੁੱਪ ਕਾਲਜ ਤੋਂ ਚੱਲਿਆ ਆਪਣਾ ਟ੍ਰਿਪ, ਟ੍ਰਿਪ ਚੱਲਿਆ ਕਸੌਲ ਦਾ। ਸੋ ਬਾਕੀ ਅੱਗੇ ਅੱਗੇ ਦੇਖੇ ਚੱਲਿਓ, ਫਨ ਮੂਮੈਂਟਸ ਆਉਣਗੇ ਤੇ ਕੋਈ ਇਨਫੋਰਮੇਸ਼ਨ ਹੋਈ ਤੁਹਾਨੂੰ ਜ਼ਰੂਰ ਦੱਸਾਂਗੇ ਨਾਲ ਦੀ ਨਾਲ। ਸੋ ਅੱਜ ਦਿਨ ਹੈਗਾ ਵਾ, ਦਿਨ ਕਿਹੜਾ ਸਰ ਜੀ ਅੱਜ? ਬੁੱਧਵਾਰ ਹੈ ਨਾ?
ਬੁੱਧਵਾਰ।
ਬੁੱਧਵਾਰ ਅੱਜ।
ਕੰਮ ਸ਼ੁੱਧ।
ਬੁੱਧ ਕੰਮ ਸ਼ੁੱਧ ਕਰਨ ਚੱਲੇ ਆ।
ਚੱਕ ਦੇ ਕੰਮ।
ਤੇ ਤਰੀਕ 26 ਆ ਬਾਈ, 25। ਚਲੋ ਬਾਕੀ ਜਿਹੜੇ ਵੀਡੀਓ ਨੂੰ ਦੇਖ ਰਹੇ ਹੋ, ਨਾਲ ਦੀ ਨਾਲ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਰਹੋ। ਬੂਟਾਂ ਦਾ ਚਾਅ ਹੀ ਐਡਾ ਸੀਗਾ, ਦੋਵੇਂ ਪਾਸੇ ਤਾਰੇ ਨੇ, ਇੱਕ ਉਹ ਇੱਕ ਆਹ ਹੋਇਆ। ਸਾਰੇ ਕਹਿੰਦੇ ਨਵੀਨ ਟ੍ਰਿਪ ਜਾਣਾ, ਚਾਅ ਹੀ ਬਹੁਤ ਆ ਮੈਨੂੰ ਤਾਂ। ਇਹ ਮਾਹੌਲ ਪੂਰਾ ਓਕੇ ਰਿਪੋਰਟ ਆ ਤੇ ਬੰਦੇ ਸਾਰੇ ਬੈਠੇ ਨੇ ਰੈਡੀ। ਹਾਂਜੀ ਮਾਸਟਰ ਜੀ, ਲੋਟ ਰੱਖੇ ਹੋਏ ਨੇ ਬੰਦੇ ਨਹੀਂ ਪੂਰੇ। ਐਦਾਂ ਹੀ ਆ ਪ੍ਰੀਤਮ ਫਿੱਟ ਅਕੈਡਮੀ।
ਚੱਲਿਆ ਪਹਾੜਾਂ ਵੱਲੀ।
ਹੋਰ ਕੀ। ਸੋ ਲਓ ਜੀ, ਸਰ ਬਾਰੇ ਤੁਸੀਂ ਸਾਰੇ ਵੈਸੇ ਜਾਣਦੇ ਹੋ। ਸੋ ਸਰ ਉਹਨਾਂ ਦੀ ਹੈਗੀ ਆ ਪ੍ਰੀਤਮ ਫਿੱਟ ਅਕੈਡਮੀ।
ਇਹ ਆਪਣੇ ਇੰਸਪੈਕਟਰ ਸਾਹਿਬ।
ਹਾਂਜੀ, ਇੰਸਪੈਕਟਰ ਸਾਹਿਬ ਤਾਂ ਬੜੇ ਟਾਈਮ ਬਾਅਦ ਮੈਨੂੰ ਟੂਰ ਲੱਗਿਆ ਲੱਗਦਾ ਮੈਨੂੰ।
ਹੋਰ।
ਹਾਂਜੀ, ਤੇ ਉਧਰ ਆਣੇ ਵਕੀਲ ਸਾਹਿਬ ਨੇ। ਸੋ ਤੁਸੀਂ ਜੇ ਪ੍ਰੀਤਮ ਫਿੱਟ ਅਕੈਡਮੀ ਦੇ ਵਿੱਚ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਇੰਜੋਏ ਵੀ ਮਿਲੇਗਾ, ਨਾਲ ਨਾਲ ਤੁਹਾਨੂੰ ਪੁਲਿਸ ਦੀ ਵਰਦੀ ਤਾਂ ਮਿਲਣੀ ਓ ਮਿਲਣੀ ਹੈ, ਇਹਦਾ ਗਾਰੰਟੀ ਉਹ ਆ।
ਸਤਿ ਸ੍ਰੀ ਅਕਾਲ ਜੀ।
ਉਹ ਬੈਠਾ ਜੀ, ਲਾ ਫਿਰ ਜੈਕਾਰਾ।
ਉਹ ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਉਹ ਬੈਠਾ ਜੀ। ਲਾ ਦੇ ਜੈਕਾਰਾ ਫਿਰ ਇੱਕ।
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਛੁੱਟੀ ਮਨਜ਼ੂਰ।
ਛੁੱਟੀ ਕੈਂਸਲ ਕਰ।
ਤੁਹਾਡੀ ਪੱਕੀ ਛੁੱਟੀ ਕੈਂਸਲ ਹੁਣ।
ਹਾਂਜੀ ਹਾਂਜੀ।
ਇੱਕੋ ਕਾਲ ਤੇ ਖੜਾ ਦਈਏ ਕੰਡਾ ਵੈਰੀ ਦਾ, ਉਹ ਜਿਹੜੇ ਕਰ ਦਿੰਦੇ ਮਾਫ ਉਹ ਬੰਦੇ ਹੋਣੇ ਹੋਰ। ਉਹ ਸਾਨੂੰ ਗੱਲਬਾਤ ਦੱਸਣੇ ਦੀ ਪੈਂਦੀ ਲੋੜ ਨਹੀਂ, ਸਾਥੋਂ ਅਸਲੇ ਤੇ ਯਾਰਾਂ ਦੀ ਵੀ ਕੋਈ ਥੋੜ ਨਹੀਂ। ਸਾਨੂੰ ਮਸਲੇ ਨਿਬੇੜਨੇ ਵੀ ਆਉਂਦੇ ਚੰਗੀ ਤਰ੍ਹਾਂ, ਸਾਨੂੰ ਥਾਣੇ ਕੋਰਟ ਜਾਣ ਦੀ ਵੀ ਪੈਂਦੀ ਲੋੜ ਨਹੀਂ। ਉਹ ਮੇਰੇ ਨਾਲ ਦੇ ਸ਼ਿਕਾਰੀ ਵੱਜਦੇ, ਜਿਹੜੇ ਬੈਰੀਆਂ ਦਾ ਸੁੱਖ ਚੈਨ ਖੋ ਲੈਂਦੇ ਨੇ।
ਆ ਕੇ ਰਹਿ ਗਏ ਜੀ ਇੱਧਰ। ਸਤਿ ਸ੍ਰੀ ਅਕਾਲ ਜੀ ਤੁਹਾਡੇ ਮਾਨ ਆਇਓ ਕਿਰਪਾ ਨਾਲ ਸਰੀ ਬੱਸ 'ਚ ਬੈਠੇ ਆ ਜੀ।
ਤੂੰ ਵੀ ਅੱਖਾਂ ਵਿੱਚ ਅੱਖਾਂ ਪਾ ਕੇ ਵੇਖ ਨਾ ਲਈ, ਇਹ ਪੈਂਦੀ ਸੱਟੇ ਅੱਲ੍ਹੜਾਂ ਨੂੰ ਮੋਹ ਲੈਂਦੇ ਨੇ। ਸਾਰੇ ਚੋਬਰ ਸ਼ਕੀਨ ਕਾਲੇ ਮਾਲ ਦੇ, ਅਫਗਾਨੋਂ ਆਉਂਦਾ ਯਾਰ ਕਾਨੇ ਇੱਕੋ ਕਾਲ ਤੇ।
ਆਪਾਂ ਕਿਸੇ ਦੀ ਥੋੜੀ ਸੁਣਨਾ।
ਲਹਿਰ ਆਉਂਦੀ ਪੂਰੀ ਜਦੋਂ ਥੋੜੀ ਥੋੜੀ ਖਾਦੀ ਹੋਵੇ, ਐਨਕ ਨੂੰ ਰੱਖਦੇ ਚੜਾ ਕੇ ਅੱਖ ਲਾਲ ਤੇ।
ਉਹ ਵੀ ਸਾਰੇ ਜਣੇ ਹੁਣ ਐਦਾਂ ਲੈ।
ਸਲੂਟ ਮਾਰਦੇ।
ਸਰ ਜੀ ਆਉਣ ਲਈ ਭਰਤੀ ਹੈ, ਸਲੂਟ ਕਿਵੇਂ ਸਿਖਾਓ ਮਾੜਾ ਇਹਨਾਂ ਨੂੰ, ਸਿਖਾਇਆ ਨਹੀਂ?
ਸਲੂਟ ਬੈਲਟ ਤੋਂ ਬਿਨਾਂ ਨਹੀਂ ਨਾ ਮੈਂ ਮਾਰਨਾ ਤੇ ਹਨਾ। ਆਈ ਐ ਨਹੀਂ ਸਤਿ ਸ੍ਰੀ ਅਕਾਲ ਜੀ।
ਇਹ ਮੁੰਡੇ ਨੂੰ ਆਉਣ ਵਾਲੇ ਸਮੇਂ ਤੁਸੀਂ ਦੇਖੇ। ਹਾਂਜੀ, ਦੋ ਆਪਣੀ ਇੰਟਰਵਿਊ।
ਸਤਿ ਸ੍ਰੀ ਅਕਾਲ। ਐਂਟਰਵਿਊ ਬਸ ਆ ਕੋਚ ਸਾਹਿਬ ਬੈਠੇ, ਇੰਟਰਵਿਊ ਕਿੰਨਾ ਕੀ ਕੌਣ ਦੇ ਸਕਦਾ ਜੀ? ਸਰ ਦੱਸੋ ਮੈਨੂੰ ਇੰਟਰੋਡਕਸ਼ਨ ਕਰ।
ਇਹ ਆਪਣਾ ਕਟੱਪਾ ਜਿਹੜਾ ਬਾਹੂਬਲੀ ਹੁੰਦਾ ਜੀ, ਆਪਣਾ ਦਿਖਾ ਦੇ, ਚੜਾ ਕੇ ਬਣਾ ਦੇ।
ਆ ਲੋ ਜੀ ਸਰ ਵੇਖ ਲਓ।
बुलाती है, जाने का नहीं, बुलाती है।
ਓਏ ਹੁਣ ਤਾਂ ਮਾੜੇ ਮੋਟੇ ਆ ਗਏ, ਉਦੋਂ ਬਾਹਲੀ ਮੰਦਾ ਹਾਲ ਸੀਗਾ।
ਲਓ ਵੀ ਕਸੌਲੀ ਦੇ ਅੱਧੇ ਕੁ ਰਸਤੇ 'ਚ ਪਹੁੰਚੇ ਹਲੇ, ਤੇ ਹਲੇ ਬੱਸ ਦਾ ਮਾਹੌਲ ਤੁਸੀਂ ਦੇਖਿਆ, ਵਧੀਆ ਸੀ, ਗੁੱਡ ਸੀ। ਆ ਸਾਰੇ ਆਪਣੇ ਭਰਾ ਨੇ, ਵੱਡੇ ਛੋਟੇ ਸਾਰੇ ਇਕੱਠੇ ਹੋਏ ਨੇ।
ਸਤਿ ਸ੍ਰੀ ਅਕਾਲ ਜੀ।
ਇਹਦੀ ਸਤਿ ਸ੍ਰੀ ਅਕਾਲ ਨਹੀਂ ਮੁੱਕਦੀ ਹੈਗੀ, ਇਹਦਾ ਨਾਚ ਨਹੀਂ ਮੁੱਕਦਾ, ਇਹਦੇ ਪਤਾ ਨਹੀਂ ਅੰਦਰ ਕੀ ਆ। ਇੱਕ ਤਾਂ ਮੁੰਡਾ ਪੱਗ ਲਾਲ ਬੰਨ ਗਿਆ, ਉਹ ਤੋਂ ਪਤਾ ਨਹੀਂ ਲਾਲ ਹੀ ਹੋਇਆ ਫਿਰਦਾ, ਬੱਸ 'ਚ ਨਾਲ ਹੀ ਨਾਲ ਸੋ ਗਿਆ ਇਹ। ਸਰ ਜੀ, ਇਹ ਪਰੌਂਠੇ ਪਰੌਂਠੇ ਹੋਣ ਜੀ।
ਚੱਕਦਾ ਹੈਗਾ ਪਰੌਂਠੇ, ਮੈਂ ਕਿਹਾ ਰੋਜ਼ ਹੀ ਖਾਂਦੇ ਆਪਾਂ ਪਰੌਂਠੇ।
ਪਰੌਂਠੇ ਤਾਂ ਰੋਜ਼ ਹੀ ਆਉਂਦੇ ਆ ਜੀ।
ਅਕੈਡਮੀ 'ਚ ਆਪਣੀ ਚਾਹ ਨਾਲ ਪਰੌਂਠੇ ਮਿਲਦੇ ਆ ਆਪਾਂ ਸਵੇਰੇ।
ਸੋ ਅਕੈਡਮੀ ਬਾਰੇ ਸਰ ਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਬਾਕੀ ਮੈਂ ਉਹਦਾ ਲਿੰਕ ਵੀ ਪਾ ਦੂੰਗਾ ਤੇ ਤੁਸੀਂ ਸਾਰਿਆਂ ਨਾਲ ਕੰਟੈਕਟ ਕਰ ਸਕਦੇ ਹੋ। ਆਰਮੀ ਲਈ ਜਾਂ ਕਿਸੇ ਵੀ ਤੁਸੀਂ ਪੇਪਰ ਦੀ, ਗਵਰਨਮੈਂਟ ਪੇਪਰ ਤਿਆਰੀ ਕਰਨੀ ਹੈ, ਸਾਰਿਆਂ ਨਾਲ ਕੰਟੈਕਟ ਕਰੋ। ਇਹਦੇ ਸੋਹਣੇ ਸੋਹਣੇ ਮੁੰਡੇ ਤੁਹਾਨੂੰ ਆਉਣ ਵਾਲੇ ਸਿਪਾਹੀ ਆ ਕੁਝ ਵੀ ਦੇਖਣਗੇ।
ਹਾਂਜੀ ਹਾਂਜੀ, ਬਾਰਡਰਾਂ ਤੇ ਆਪੇ ਹੀ ਖੜਨਾ ਜੀ। ਆਹ ਨਾਕੇ ਵਾਲੇ, ਆਹ ਵੱਡੇ ਸਰ ਰੇ, ਆਹ ਨਾਕੇ ਦੇ ਮੁੰਡੇ ਨੇ ਆਵੇ ਚੰਡੀਗੜ੍ਹ
ਬਾਈ ਧੁੱਪ ਬਹੁਤ ਆ ਅੱਜ, ਮਾਹੌਲ ਘੈਂਟ ਬਣਾਇਆ ਵੈਸੇ। ਬਾਕੀ ਦੋ ਬੱਸਾਂ ਨੇ ਸਾਡੇ ਨਾਲ। ਇਹ ਪ੍ਰੀਤਮ ਫਿੱਟ ਅਕੈਡਮੀ ਵੱਲੋਂ ਟੂਰ ਕੱਢਿਆ ਗਿਆ ਸੀ ਕਸੌਲੀ ਦਾ।
ਇੱਧਰ ਇੱਧਰ ਥੱਲੇ ਵੜ ਜਾ, ਹੋਰ ਨਾ ਵੱਡੇ ਸੱਪ ਹੋਣ। ਉਹ ਥੱਲੇ ਵੱਡੇ ਸੱਪ ਹੋਣਗੇ ਕਾਹ
ਕਟਾਰੀਆਂ ਸਾਡੇ ਕੋਲ ਦੂਜੀਆਂ, ਹਿਸਾਬ ਲਾ ਲਓ। ਸਾਹਿਬ ਜੀ, ਕਟਾਰੀਆਂ ਸਾਡੇ ਕੋਲ ਦੂਜੀਆਂ।
ਲਓ ਜੀ, ਫਾਈਨਲੀ ਪਹੁੰਚ ਚੁੱਕੇ ਆਪਾਂ ਕਸੌਲੀ। ਸੋ ਸਾਰੇ ਉੱਥੇ। ਤੂੰ ਕੀ ਨਵੀਂ ਅਕੈਡਮੀ ਪੁਰਾਣੀ ਅਕੈਡਮੀ ਕਰੀ ਜਾਂਦਾ ਇਕੱਲਾ ਹੀ?
ਉਹ ਨਹੀਂ ਨਹੀਂ, ਅਸੀਂ ਫਿਰ ਉਹ ਆ
ਘਰ ਦੇ ਜਾਣਾ ਹੀ
ਸਾਡਾ ਫਸਟ ਬੈਚ।
ਇਹ ਐ ਕਿਉਂ ਲੱਗਣ ਰਿਹਾ ਇਹ ਸ਼੍ਰੀ ਰਾਮ ਦੀ ਕਿਸੇ ਨਾਲ ਚੱਲੀ ਅਗਰਾ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹੈਲੋ ਗਾਇਸ, ਹੈਲੋ। ਅੱਜ ਅਸੀਂ ਚੱਲੇ ਆ ਟ੍ਰਿਪ ਤੇ।
ਚੱਲੇ ਆ, ਕਰ ਕੀ ਰਹੇ ਹੁਣ?
ਪਹੁੰਚ ਗਏ ਟ੍ਰਿਪ।
ਉਹ ਕਟੱਪਾ ਕੀ ਕਰੀ ਜਾਂਦਾ? ਉਹ ਕਟੱਪਾ ਕੀ ਕਰੀ ਜਾਂਦਾ?
ਉਹ ਕੌਣ ਬੈਠਾ?
ਉਹ ਆਪਣਾ
ਮੰਕੀ ਪੁਆਇੰਟ ਹੈ ਇਹ। ਲਓ ਜੀ, ਆਪਾਂ ਕਸੌਲੀ ਤੇ ਪਹੁੰਚ ਚੁੱਕੇ ਹਾਂ ਮੰਕੀ ਪੁਆਇੰਟ ਤੇ। ਸੋ ਪਿੱਛੇ ਸਾਡੇ ਬਹੁਤ ਜ਼ਿਆਦਾ ਲਾਈਨ ਲੱਗੀ ਹੋਈ ਹੈ।
ਉਹ ਸੰਗਤ ਸੰਗਤ ਆਈ ਪਿੱਛੇ।
ਆਹ ਦੇਖੋ, ਜਿਹੜੇ ਹਿਸਾਬ ਨਾਲ ਪਿੱਛੋਂ ਆਣੀ ਵੋਟਾਂ ਦੇ ਹੁੰਦੇ ਨੇ।
No no, thank you sir.
ਹੋਰ ਅਸਾਂ ਬੱਸਾਂ ਛੱਡਿਆ ਪਿੱਛੇ। ਅੱਛਾ, ਆਪਾਂ ਅਲੱਗ ਅਲੱਗ ਚਲੇ ਗਏ।
ਬੜੇ ਆਏ ਜੀ, ਪ੍ਰਮੋਸ਼ਨ ਕਰੋ, ਆਰਮੀ ਵਾਲੇ ਆ ਤਾਂ।
ਇਹ ਸਾਰੇ ਆਰਮੀ ਵਾਲੇ ਨੇ। ਇਹ ਮੰਕੀ ਪੁਆਇੰਟ ਹੈ। ਹੈਂ ਕੀਤਾ ਜਾਵੇ ਤਾਂ ਬੜਾ ਘੈਂਟ ਹੀ ਬਣਿਆ ਹੋਇਆ। ਮੌਸਮ ਵੀ ਉੱਪਰ ਠੰਡਾ ਹੀ ਆ। ਆਹ ਦੇਖੋ, ਇਹਨਾਂ ਨੇ ਕਿੰਨਾ ਵਧੀਆ ਯੂਜ਼ ਕੀਤਾ ਹੋਇਆ ਇੱਥੇ ਬੋਟਲਸ ਦਾ। ਸਰ ਜੀ, ਕੁਝ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ, ਦੇਖੋ ਇਹਨਾਂ ਨੇ ਕਿੰਨਾ ਵਧੀਆ ਕੀਤਾ ਹੋਇਆ ਇਹ ਆਪਣੇ ਆਰਮੀ ਵਾਲਿਆਂ ਨੇ।
ਇਹ ਆਰਮੀ ਵਾਲੇ ਵੱਲੋਂ ਹੀ ਹੈ।
ਹੋਇਆ ਵਿਦ ਜੋ ਵੇਸਟੇਜ ਆ।
ਹਾਂਜੀ। ਓਕੇ।
ਉਰੇ ਆਉਂਦੇ ਨੇ ਬੰਦੇ ਤਾਂ ਘੁੰਮਣ ਫਿਰਨ ਆਓ ਵਧੀਆ ਹਨਾ, ਪਰ ਗੰਦ ਨਾ ਪਾਓ।
ਮਾਹੌਲ ਨਾ ਖਰਾਬ ਕਰੋ ਇੱਥੇ ਦਾ, ਮਤਲਬ ਕਿ ਜੋ ਆਪਣੀ ਨੈਚੁਰਲ ਰਹਿ ਚੁੱਕਿਆ ਆਪਣਾ।
ਹਾਂ, ਨੇਚਰ ਨਾਲ ਪਿਆਰ ਕਰੋ।
ਨੇਚਰ ਨਾਲ।
ਹਨਾ, 6000 ਫੀਟ ਦੀ ਉਚਾਈ ਤੇ ਆਪਾਂ।
ਸਹੀ ਗੱਲ ਹੈ। ਜੀਕੇ ਦੇ ਵਿੱਚ ਕੁਐਸਚਨ ਆਉਂਦੇ ਨੇ, ਮੇਜਰ ਧਿਆਨ ਚੰਦ ਹਾਕੀ ਲੈਜੈਂਡ ਨੇ।
ਦੇ ਪੇਪਰ ਤੇ ਹੁੰਦਾ ਸਟਾਰਟਿੰਗ ਜੀ ਵਿੱਚ।
ਹਾਂ। ਸੋ ਤੁਹਾਨੂੰ ਕਸੋਲ ਦੇ ਵਿੱਚ ਕੁਝ ਹਿਸਟੋਰੀਕਲ ਚੀਜ਼ਾਂ ਵੀ ਦੇਖਣ ਨੂੰ ਮਿਲਣਗੀਆਂ। ਹੈਰੀਟੇਜ ਮਾਰਕੀਟ ਆ ਚੁੱਕੀ ਹੈ। ਸੋ ਇੱਥੇ ਤੁਹਾਨੂੰ ਯੂਨੀਕ ਚੀਜ਼ਾਂ ਹੀ ਕਾਫੀ ਮਿਲ ਜਾਣਗੀਆਂ, ਐਂਟੀਕ ਚੀਜ਼ਾਂ, ਸੌਫਟੀ ਹੋ ਗਈ, ਕੁਝ ਖਾਣ ਪੀਣ ਦੀ ਆਪਣਾ ਖਾ ਪੀ ਵੀ ਸਕਦੇ ਹੋ।
ਪਾਣੀ ਬਣਾ, ਇਹਨੂੰ ਕਹ ਪਾਣੀ ਬਣਾ ਕੇ ਦੇ।
ਦੀ ਗੱਲ ਕਰੂਗਾ, ਤੂੰ ਵੀ ਰਲ ਗਿਆ।
ਘੈਂਟ ਚੀਜ਼ਾਂ ਵੀ ਨੇ ਇੱਥੇ।
ਕੀ ਹੋ ਗਿਆ ਜੱਸੀ ਵੀਰ ਯਾਰ?
ਇੱਥੇ ਦੇਖ ਸਕਦੇ ਹੋ, ਜਿਵੇਂ ਕਿ ਇੱਧਰ ਹੈਰੀਟੇਜ ਮਾਰਕੀਟ 'ਚ ਸਾਰੀਆਂ ਤੁਹਾਨੂੰ ਆਪਸ਼ਨਸ ਮਿਲ ਜਾਣਗੀਆਂ। ਖਾਣ ਪੀਣ ਦੀ ਤਾਂ ਕੋਈ ਕਮੀ ਹੈ ਨਹੀਂ ਇੱਥੇ। ਕਿੰਨੀ ਕੁ ਟੱਪਾ ਓਕੇ ਰਿਪੋਰਟ ਆ, ਪੂਰੀ ਗੱਲਬਾਤ ਹੈ। ਸੋ ਮਹਿੰਗਾਈ ਜ਼ਿਆਦਾ, ਪਾਣੀ ਸਾਨੂੰ 30 ਰੁਪਏ ਦਾ ਮਿਲਿਆ।
ਪਰ ਮਹਿੰਗਾਈ ਥੋੜੀ ਜ਼ਿਆਦੇ ਆ। 30 ਰੁਪਏ ਦੀ ਬੋਤਲ ਦਿੱਤੀ ਆ।
ਹੋਰ ਕੀ। ਸੋ ਐਨਕਾਂ ਵੀ ਲੈ ਸਕਦੇ ਹੋ ਤੁਸੀਂ, ਸਹੇਲੀ ਲਈ ਆਪਣੀ ਮੁੰਦੀਆਂ ਵੀ ਲੈ ਸਕਦੇ ਹੋ।
ਹਾਂ, ਜੁੱਤੀਆਂ।
ਜੁੱਤੀਆਂ ਵੀ ਖਾ ਸਕਦੇ ਹੋ ਇੱਥੇ ਕਿਸੇ।
ਲੈ ਵੀ ਸਕਦੇ ਆ ਜੇ ਕਿਸੇ ਤੋਂ ਜੁੱਤੀਆਂ ਪੈ।
ਹੋਰ ਕੀ, ਸਹੀ ਹੈ।
ਆ ਸਮੋਸੇ ਵਾਲੀ ਰੇਹੜੀ ਆ।
ਕਿਹੜੀ?
ਸਮੋਸੇ ਵਾਲੀ।
ਸਮੋਸਿਆਂ ਵਾਲੀ, ਉਹ ਅਮਿਊਜ਼ਮੈਂਟ ਪਾਰਕ ਆ। ਕਿੰਨ ਕੋ ਉਹ ਘੁੰਮਣ ਚਲੇ ਗਿਆ ਉਧਰ ਹੀ ਉਹ। ਸਹੀ ਹੈ, ਸਹੀ ਹੈ ਸਰ ਜੀ, ਆਹ ਹੁੰਦੇ ਨੇਚਰ।
ਇੱਥੇ ਕਰਨ ਲੱਗੇ ਟਰਾਈ ਆਪਾਂ ਬੰਨ ਸਮੋਸਾ। ਸੋ ਇੱਥੇ ਅੰਕਲ ਜੀ ਮਿਲਣਗੇ ਤੁਹਾਨੂੰ। ਇਹ ਕਿਹੜਾ ਪੁਆਇੰਟ ਆ ਬਾਈ?
ये BSNL office के पास।
BSNL office ਦੇ ਕੋਲ ਤੁਹਾਨੂੰ ਅਮਿਊਜ਼ਮੈਂਟ ਪਾਰਕ ਥੱਲੇ ਮਿਲੇਗੀ। ਐਂਡ ਉਸ ਤੋਂ ਬਾਅਦ ਤੁਹਾਨੂੰ ਇੱਥੇ ਬੰਨ ਸਮੋਸਾ ਦੇਖੋ ਜੀ ਟਰਾਈ।
स्पेशलिटी है।
ਸਪੈਸ਼ਲਟੀ ਹੈ ਕਸੌਲ ਦੀ।
Kasauli means bun samosa, bun samosa means Kasauli.
ਅੱਛਾ ਜੀ।
Kasauli की पहचान जो है बन समोसे से है।
ਸੋ ਜਿਵੇਂ ਆਪਣੇ ਪੰਜਾਬ ਦੇ ਵਿੱਚ ਸਰੋਂ ਦਾ ਸਾਗ ਤੇ ਮੱਕੀ ਰੋਟੀ ਹੈ, ਉਦਾਂ ਇੱਥੇ ਦੀ ਬਾਈ ਬੰਨ ਸਮੋਸਾ ਹੈ। ਸੋ ਆਪਾਂ ਕਰਨ ਲੱਗੇ ਟਰਾਈ।
एक आप खाओगे, आपका लंच।
ਟਰਾਈ ਕਰਦੇ ਆਪਾਂ।
ਨਹੀਂ, ਕਰ ਰਹੇ ਆ ਜੀ।
अच्छा जी।
ਸੋ ਦੇਖੋ ਜੀ, ਇੱਕ ਚੀਜ਼ ਨੂੰ ਤਿਆਰ ਹੁੰਦੇ ਕਿੰਨੇ ਜਣੇ ਦੇਖਣ ਲੱਗੇ ਹੋਏ ਨੇ। ਸੋ ਲਓ ਜੀ, ਤੁਸੀਂ ਦੇਖ ਸਕਦੇ ਹੋ ਇਹ ਖਾਣ ਨੂੰ ਕਿੰਨੇ ਜਣੇ ਖੜੇ ਨੇ। ਇੱਕ ਪੀਸ ਖਾਦਾ ਸੀ, ਵਾਪਸ ਆਊਗਾ ਸਾਡੇ ਕੋਲ।
ਗਲਤ ਵਾੜੇ ਚੱਲ ਗਿਆ ਸੀਗਾ ਜੀ।
ਬਾਈ, ਇੱਥੇ ਦਾ ਸਪੈਸ਼ਲ ਆ।
ਕੀ ਚ ਕਰਦਾ?
ਬੰਨ ਕੁਲਚਾ। ਮੈਡਮ ਜੀ, ਖਾਓ।
ਲਓ ਮੈਡਮ ਜੀ, ਚੱਕੋ ਤੁਸੀਂ ਵੀ।
ਸੋ ਇਹ ਕਰਨ ਲੱਗੇ ਆਪਾਂ ਟਰਾਈ।
ਮੈਡਮ, ਥੋੜਾ।
ਸੋ ਜਿਹੜੇ ਵੀ ਇੱਥੇ ਕਸੌਲੀ ਆਏ, ਜਰੂਰ ਮਸਟ ਟਰਾਈ ਕਰਿਓ। ਵਾਹ, ਘੈਂਟ ਚੀਜ਼ ਬਣਾਈ ਹੈ।
ਕਿੱਦਾਂ ਲੱਗੀ ਸਰ ਤੁਹਾਨੂੰ?
ਪਿੱਛੇ ਨੀਂਦ ਪਾਉਣ ਵਾਲੇ ਦਿਖਾ ਕਿੰਨੇ ਬੈਠੇ ਨੇ।
ਆਹ ਨੀਂਦ ਪਾਉਣ ਵਾਲੇ ਵੇਖ ਲਓ ਬੈਠੇ ਇੱਧਰ, ਆਹ ਵੇਖੋ।
बड़ा हरामी हो बेटा।
ਵਾਹਵਾ ਹੀ ਘੈਂਟ ਆਏ ਨੇ, ਵਧੀਆ ਹੈ। ਨੇਚਰ ਨਾਲ ਇਹਨਾਂ ਨੂੰ ਹਲੇ ਵੀ ਪਿਆਰ ਹੈਗਾ ਹੀ ਆ। ਸੋ ਇੱਥੇ ਆ ਕੇ ਬਹੁਤ ਹੀ ਮਾਈਂਡ ਪੀਸਫੁਲੀ ਹੋ ਰਿਹਾ।
क्या सीन है, वाह क्या सीन है।
ਵਾਹਵਾ ਹੀ ਘੈਂਟ ਵਿਊ ਆ।
ਖੜੋ ਤੁਸੀਂ, ਖੜੋ ਮੈਡਮ। ਪੜਨ ਪੜਨ ਤਾਂ ਹੋਣ ਲੱਗੇ, ਪਹਿਲਾਂ ਫੋਟੋ ਖਿੱਚ ਰਹੇ ਆ।
ਇੱਕ ਤਾਂ ਇਹ ਨਹੀਂ ਲੋਟ ਆਉਂਦਾ ਪਿਆ। ਸਾਰੇ ਵਲੋਗ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਬੰਦਾ, ਇਹਦਾ ਕੋਈ ਕਸੂਰ ਨਹੀਂ ਹੈਗਾ ਬਸ। ਸਮਝ ਸਕਦਾ ਤੂੰ ਮੈਨੂੰ?
ਕਸੂਰ ਰੱਬ ਦਾ।
ਇੱਕ ਆਹ ਬੰਦਾ, ਇਹ ਦੇਖਣ ਨੂੰ ਬਸ ਇਹੋ ਜਿਹਾ ਵਾ। ਆਹ ਦੇਖੋ, ਮੈਂ ਤੁਹਾਨੂੰ ਲੱਗਦਾ ਭਰਤੀ ਹੋਣ ਵਾਲੇ ਨੇ।
ਨਹੀਂ।
ਚਾ ਭੰਗੜਾ ਤਾਂ ਪਾ ਕੇ ਦਿਖਾ ਫਿਰ ਕਿਵੇਂ ਪੈਂਦਾ ਹੁੰਦਾ। ਐਦਾਂ ਨਹੀਂ, ਪ੍ਰੋਪਰ ਭੰਗੜਾ ਪਾ ਫਿਰ। ਨੱਚਦੀ ਗਿੱਧੇ ਦੇ ਵਿੱਚ ਐਦਾਂ ਨਹੀਂ, ਖਿੱਚ ਕੇ ਥੋੜੀ ਬੀਟ ਤੇ।
ਸੱਚੀ ਕਸੂਰ ਮਾਮਾ ਤੇਰਾ ਨਹੀਂ ਹੈਗਾ। ਸੋ ਆਹ ਦੇਖੋ, ਇਹਨਾਂ ਨੂੰ ਇੰਨਾ ਕੁ ਚਾਅ ਚੜਿਆ ਹੋਇਆ ਹੈ, ਇੱਥੇ ਆ ਕੇ ਐਕਸਰਸਾਈਜ਼ ਕਰਨ ਤੋਂ ਨਹੀਂ ਹਟਦੇ। ਇਹ ਆਉਣ ਵਾਲੀ ਭਰਤੀ ਆ ਤੁਹਾਡੀ ਪੰਜਾਬ ਪੁਲਿਸ ਆਰਮੀ ਵਾਲੇ, ਇਹ ਪੱਕੇ ਹੀ ਨੇ। ਆਹ ਦੇਖੋ, ਇਹ ਤੁਹਾਨੂੰ ਮਿਲੂਗਾ ਨਾਕੇ ਨੂਕੇ ਤੇ ਖੜਿਆ ਕਿਤੇ। ਹੋਰ ਕੀ। ਤੇ ਆਪਾਂ ਚਰਚ ਦੇ ਵਿੱਚ, ਸੋ ਇਹ ਚਰਚ ਇੱਥੇ ਦੀ ਕਸੌਲ ਦੀ, ਕਸੌਲੀ, ਸੌਰੀ, ਕਸੌਲੀ, ਕਸੌਲੀ। ਤੇ ਬਾਬਾ ਬਾਲੇ ਹੀ ਆਏ ਹੋਏ ਨੇ, ਮੁੰਡੇ ਫੋਟੋਆਂ ਖਿੱਚਣ ਲੱਗੇ ਹੋਏ ਨੇ। ਆ ਜਾ ਕਟੱਪੇ ਉਧਰ, ਸਰ ਕੋਲ ਬੁਲਾ ਰਹੇ। ਸਰ ਉਹਨਾਂ ਕੋਲ ਪਹੁੰਚਦੇ ਆਪਾਂ। ਮੌਸਮ ਬਹੁਤ ਠੰਡਾ ਹੋ ਰਿਹਾ ਹੁਣ, ਕਿਉਂਕਿ ਈਵਨਿੰਗ ਟਾਈਮ ਹੋ ਰਿਹਾ ਤੇ ਵਧੀਆ ਮਾਹੌਲ ਚੱਲ ਰਿਹਾ। ਸੋ ਤੁਸੀਂ ਦੇਖ ਸਕਦੇ ਇੱਥੇ। ਸੋ ਲਓ ਜੀ, ਪ੍ਰੇ ਕਰਨ ਆਏ ਸੀ। ਜਣੇ ਭਰਾ ਇੱਕ ਛੋਟਾ, ਇਹਦਾ ਵੀ ਵਲੌਗ ਚੈਨਲ ਆ। ਸੋ ਸਾਰਿਆਂ ਨੇ ਇਹਨਾਂ ਨੂੰ ਸਬਸਕ੍ਰਾਈਬ ਕਰਿਓ। ਸੋ ਚੈਨਲ ਦਾ ਨੇਮ ਦੱਸ ਦਿਓ ਇੱਕ ਵਾਰ ਮੁੰਡੇ ਆਪਣੇ।
ਚੈਨਲ ਦਾ ਨੇਮ ਹੈਗਾ ਡੀ ਗਰਵ ਫਲੈਸ਼।
ਓਕੇ।
ਆਹ ਚੈਨਲ ਦਾ ਆਪਣਾ ਹੈਗਾ।
ਚਲੋ ਚੈਨਲ ਤੁਸੀਂ ਦੇਖ ਸਕਦੇ ਹੋ, ਕੋਈ ਗੱਲ ਨਹੀਂ, ਤੇ ਮੈਂ ਲਿੰਕ ਇਹਦਾ ਕਰ ਦੂੰਗਾ, ਤੁਸੀਂ ਸਾਰਿਆਂ ਨੇ ਇਹਨੂੰ ਫੋਲੋ ਕਰਿਓ ਤੇ ਯਾਰ ਨਵੇਂ ਮੁੰਡਿਆਂ ਨੂੰ ਜ਼ਰੂਰ ਕਰੋ ਸਪੋਰਟ, ਠੀਕ ਹੈ ਜੀ। ਇਹ ਤਾਂ ਭੱਜ ਭੱਜ ਇਹਨਾਂ ਦੀ ਹੋਈ ਹੈ ਬੱਸ। ਇਹ ਨੇ ਅਕੈਡਮੀ ਵਾਲੇ ਮੁੰਡੇ।
ਡੌਂਕੀ ਲਾ ਕੇ ਆ ਰਹੇ।
ਹਾਂਜੀ, ਸਹੀ ਹੈ, ਸਹੀ ਹੈ। ਆਓ ਜਰਾ ਯਾਰ, ਨਵਾਂ ਅਕੈਡਮੀ ਵਾਲਾ ਮੁੰਡੇ ਦੀ ਤਾਂ ਅੱਜ ਆ ਗਏ, ਅੱਗੇ ਤੋਂ ਨਹੀਂ ਆਉਂਦੇ।
ਅੱਗੇ ਤੋਂ ਨਹੀਂ ਆਉਂਦੇ, ਭੁੱਲ ਗਏ ਵੀ।
ਕੋਈ ਨਾ, ਜੱਟਾ ਕਰਾਂਗੇ ਔਖਾ ਕੰਮ ਹੈ।
ਲੱਭ ਗਈ ਦੁਕਾਨ, ਲੱਭ ਗਈ ਜੀ।
ਫਰੀ ਆ।
ਦੁਕਾਨ ਲੱਭ ਗਈ, ਫ੍ਰੀ ਦਾ ਹੈ।
ਸ਼ਬੀਲ ਆ।
ਕਿੱਥੇ ਦੁਕਾਨ ਹੈ? ਹੈ?
ਮੇਰੇ ਵਾਰੀ ਕੈਮਰਾ ਬੰਦ ਹੋ ਗਿਆ ਸੀਗਾ।
ਵਾਇਰਸ ਆ ਗਿਆ ਸੀ ਕੈਮਰੇ 'ਚ। ਪਤਾ ਨਹੀਂ ਪਿੱਛੇ ਕਿੱਥੇ।
ਵੱਡੇ 4K megapixel ਕੈਮਰੇ ਹੈਂਗ ਕਰਾਤੇ ਤਾਂ ਫਿਰ ਤੁਹਾਡਾ ਨਾਰਮਲ ਆ।
ਸਹੀ ਆ।
ਚਲੋ ਜੀ, ਇਹ ਵੀ ਇਹ ਭਾਈ ਲੋਕ ਵੀ ਮੋਟੇ।
ਹੁਣ ਪਹੁੰਚੇ ਸੀਗੇ ਥੋੜਾ ਉੱਪਰ। ਸੋ ਆਹ ਉੱਪਰ ਦਾ ਵਿਊ ਆ। ਭਾਈ ਥੱਕ ਚੁੱਕੇ ਹੁਣ ਬਹੁਤ ਜ਼ਿਆਦਾ। ਸੋ ਵਧੀਆ ਰਿਹਾ ਟ੍ਰਿਪ ਅੱਜ ਦਾ। ਸੋ ਜਿਨ੍ਹਾਂ ਨੇ ਦੇਖਿਆ, ਜੋ ਵੀ ਤੁਸੀਂ ਦੇਖਿਆ ਟ੍ਰਿਪ, ਸੋ ਤੁਸੀਂ ਲਾਈਕ ਕਰੋ, ਕਮੈਂਟ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜਰੂਰ, ਠੀਕ ਹੈ ਜੀ। ਐਂਡ ਉਸ ਤੋਂ ਬਾਅਦ ਸਾਰਾ ਆਪਣਾ ਗਰੁੱਪ ਅਕੈਡਮੀ ਵਾਲੇ ਬੰਦੇ ਆਏ ਸੀ ਸਰ ਨਾਲ ਤੇ ਵਧੀਆ ਇੰਜੋਏ ਹੋ ਗਿਆ ਆਪਣਾ, ਵਧੀਆ। ਸੋ ਵਾਪਸੀ ਕੀਤੀ ਆ ਵਲੌਗਿੰਗ ਦੇ ਵਿੱਚ। ਸੋ ਸਾਰਿਆਂ ਨੇ ਦਾ ਕੰਮ ਕੀ ਆ ਵੀ ਸਾਨੂੰ ਸਪੋਰਟ ਕਰਨਾ ਹੁਣ ਵੱਧ ਤੋਂ ਵੱਧ। Thank you so much ਜੀ। ਆਪਾਂ ਹੁਣ ਲੱਗੇ ਹਾਂ ਰੋਟੀ ਖਾਣ। ਸੋ ਪਹੁੰਚੇ ਸੀ ਇੱਥੇ ਨੀਵੁੱਡ ਰਿਜ਼ੋਰਟ ਆ, ਟੈਰਸ ਤੇ। ਟ੍ਰਿਪ ਦੇ ਐਂਡ ਤੇ ਸੀਗੇ, ਸਰ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਕਿਵੇਂ ਲੱਗਿਆ ਸੀ ਤੁਹਾਨੂੰ ਟ੍ਰਿਪ?
ਟ੍ਰਿਪ ਨਵੀਨ ਬੜਾ ਘੈਂਟ ਰਿਹਾ ਆਪਣਾ।
ਹਾਂਜੀ।
ਬਾਕੀ ਹੁਣ ਬੈਠਦੇ ਆ, ਬੱਚਿਆਂ ਨੂੰ ਖਾਣਾ ਪੀਣਾ ਖਿਲਾਉਂਦੇ ਆਪਾਂ।
ਓਕੇ।
ਥੱਕ ਗਏ ਹੁਣ ਘੁੰਮ ਘੁੰਮ ਕੇ।
ਥੱਕ ਗਏ ਬਾਈ, ਸਵੇਰ ਦੇ ਨਿਕਲੇ ਹੋਏ ਆ 6 ਵਜੇ ਦੇ, ਤੇ ਉਸ ਤੋਂ ਥੱਕ ਚੁੱਕੇ ਹੁਣ ਇਸ ਟਾਈਮ। ਹੈ ਜੀ।
ਰਸਗੁੱਲੇ ਵਾਲੇ ਘੈਂਟ।
ਰਸਗੁੱਲੇ ਆਏ ਸੀ, ਪਰ ਜਿਹੜਾ ਬੰਦ ਕੁਲਚਾ ਖਾਧਾ ਉਹ ਵੀ ਘੈਂਟ ਸੀਗਾ। ਰਸਗੁੱਲੇ ਦੇ ਬਾਹਰ ਨੂੰ ਇਹ ਚੋਰੀ ਕਰਕੇ ਭੱਜ ਗਏ ਮੈਨੂੰ ਛੱਡ ਕੇ। ਆਪਾਂ ਵੀ ਫੋਟੋਆਂ ਖਿੱਚੀਆਂ, ਸਾਰਿਆਂ ਉਹਨਾਂ ਨੇ ਫੋਟੋਆਂ ਮਿਸ ਕਰ ਰਹੇ ਨੇ।
ਬਸ ਤਾਂ ਹੀ ਨਹੀਂ ਪਚੇ, ਹੁਣ ਕੰਮ ਔਖਾ ਹੋਇਆ ਹੋਇਆ। ਹੋਰ ਕੀ, ਖਾ ਖਾ ਰਸਗੁੱਲੇ ਹੁਣ ਹਰ ਬੁਰੇ ਹੋਏ ਹੋਏ ਨੇ ਇਹਨਾਂ ਦੇ। ਵੇਟ ਚੈੱਕ ਕਰਦੇ ਪਏ ਨੇ। ਕਿੰਨਾ ਜੀ ਤੁਹਾਡਾ ਜੀ? ਦਬ ਗਿਆ, ਉਹ ਪੂਰੇ ਦੱਬਦੇ ਪਏ ਨੇ। ਤੁਹਾਡੇ ਹੁੰਦੇ ਸਰ ਕੌਣ ਨਹੀਂ ਦੱਸਦਾ, ਦੱਸੋ ਮੈਨੂੰ। ਸਾਰੇ ਦਬਾਏ ਹੋਏ ਨੇ ਸਰ। ਸਿਕਿਉਰਿਟੀ ਕਰਦੇ ਰਹਿ ਜਾਂਗੇ ਅਸੀਂ ਤਾਂ ਅੱਜ ਜਵਾਕਾਂ ਦੀ ਤਾਂ ਉਦਾਂ ਹੀ। ਸੋ ਬਾਕੀ ਖਾਣਾ ਖੁਣਾ ਖਾਂਦੇ ਆ, ਖਾਣਾ ਖੁਣਾ ਖਾ ਕੇ ਵਲੌਗ ਦਾ ਕਰਦੇ end. So thank you so much ਸਾਰਿਆਂ ਦਾ ਵੀਡੀਓ ਦੇਖਣ ਲਈ ਤੱਕ। ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸੋ ਪ੍ਰੀਤਮ ਫਿਟ ਅਕੈਡਮੀ ਆ, ਵੀਡੀਓ ਲਿੰਕ ਦੇ ਵਿੱਚ ਤੁਹਾਨੂੰ ਆ ਜਾਣਾ ਵਾ, ਉਹ ਵੀ ਤੁਸੀਂ ਜ਼ਰੂਰ ਕਰਨਾ ਸਾਰਿਆਂ ਨੇ ਸਬਸਕ੍ਰਾਈਬ, ਕਿਉਂਕਿ ਤੁਹਾਡੇ ਫਿਊਚਰ ਲਈ ਬਹੁਤ ਬੈਨੀਫਿਟਸ ਨੇ ਉਹਦੇ ਵਿੱਚ। ਤੁਸੀਂ ਸਾਨੂੰ ਮਿਲੋ, ਫਿਰ ਤੁਹਾਨੂੰ ਅੱਗੇ ਅੱਗੇ ਸਰ ਆਪ ਹੀ ਗਰੋ ਲੈਣ ਦੱਸਣਗੇ ਕਿਵੇਂ ਆ। ਬਾਹਰ ਜਾਣ ਦਾ ਹਰ ਕੋਈ ਸੌਖਾ ਵਾ, ਇੱਧਰ ਰਹਿ ਕੇ ਆਪਣੇ ਪੰਜਾਬ ਦੇ ਵਿੱਚ ਮਾਂ ਪਿਓ ਨੂੰ ਉੱਪਰ ਦਿਖਾਓ, ਉਹਨਾਂ ਨਾਲ ਰਹੋ ਉਹਨਾਂ ਨੂੰ, ਉਹ ਜ਼ਰੂਰੀ ਆ ਉਹ, ਕਿਉਂਕਿ ਉਹਨਾਂ ਨੇ ਤੁਹਾਨੂੰ ਲਾਈਫ ਦਿੱਤੀ ਆ, ਠੀਕ ਹੈ ਜੀ। ਪਹਿਲਾਂ ਉਹਨਾਂ ਨੇ ਤੁਹਾਡਾ ਟੇਕ ਕੇਅਰ ਕੀਤੀ ਆ, ਹੁਣ ਤੁਹਾਡਾ ਫਰਜ਼ ਆ, ਤੁਹਾਡੀ ਏਜ ਵੀ ਹੋ ਗਈ ਹੈ, ਤੁਸੀਂ ਇੱਧਰ ਰਹਿ ਕੇ ਵੀ ਉਹਨਾਂ ਲਈ ਕੀ ਕੁਝ ਕਰ ਸਕਦੇ ਹੋ। Thank you so much. Food ਆਪਣਾ ਰੈਡੀ ਆ। ਫੂਡ ਦੇ ਵਿੱਚ ਮਨਚੂਰੀਅਨ ਆ, ਮਿਕਸ ਵੈਜ ਆ, ਰੋਟੀ ਆ, ਰਾਇਤਾ, ਸੈਲਡ ਆ, ਰਾਈਸ ਨੇ ਤੇ ਸ਼ਾਹੀ ਪਨੀਰ ਆ।
ਚੈੱਕ ਤਾਂ ਕਰਕੇ ਦੇਖ ਲਈ ਵੀਰੇ, ਘੈਂਟ ਕਿ ਨਹੀਂ।
ਦੇਖ ਲਓ ਜੀ ਇੱਕ ਵਾਰੀ ਪਨੀਰ ਦੇਖ ਕਿੰਨਾ ਖੁਸ਼ ਹੁੰਦਾ। ਘੈਂਟ ਨੇ ਜੀ।
ਪੂਰਾ ਕੰਮ ਓਕੇ ਆ।
ਸੋ ਲਓ ਜੀ, ਹੁਣ ਪਹਿਲਾਂ ਫੂਡ ਕਰੀਏ ਟਰਾਈ, ਫਿਰ ਦੇਖਦੇ ਹਾਂ ਬਾਕੀ ਗੱਲਬਾਤ। ਘਰੇ ਬੁੜਾ ਭੁੱਖ ਨਾਲ ਭੁੱਲ ਰਿਹਾ ਤੇ ਇਹ ਦੇਖ ਲਓ ਇੱਥੇ ਆਈਸਕ੍ਰੀਮਾਂ ਖਾ ਰਿਹਾ।
कैसा लगा मेरा मजाक?
ਆਹ ਨਵਾਂ ਜਿਹਾ ਮੁੰਡਾ ਹੀ ਹੈ, ਇਹਦਾ ਤਾਂ ਪਤਾ ਨਹੀਂ। ਕਟੱਪੇ ਤੈਨੂੰ ਸ਼ਰਮ ਸ਼ਰਮ ਹੈ ਹੀ ਨਹੀਂ ਤੈਨੂੰ। ਦੋ ਦੋ ਸਕੂਪ ਇਕੱਠੇ ਹੀ ਪਵਾਏ ਤੇ।
ਨਾ ਜੀ। ਨਹੀਂ, ਤਿੰਨ ਪਵਾਏ ਜੀ।
ਮੇਰਾ ਥੋੜੀ ਹੋਰ, ਥੋੜੀ ਹੋਰ ਪਵਾ ਲਿਆ।
अकेले मजे नहीं लेने दूंगा, मुझे भी चाहिए।
ਹੋਰ ਲੈ ਨਹੀਂ?
ਆਹ ਦੇਖੋ, ਆਹ ਦੇਖੋ।
ਲੈ ਕੇ ਗਈ।
ਆਪਣੇ ਨਾਲ ਦਾ ਕਟੱਪਾ ਘੈਂਟਾ ਦੇਖ।
ਕਟੱਪਾ ਬੰਦਾ ਘੈਂਟ ਆ। ਕਟੱਪੇ ਜਾ ਯਾਰ, ਪਾਣੀ ਪੂਣੀ ਵੀ ਲਿਆ, ਨਾਲੇ ਆ ਵੀ ਲਿਆ। ਸਰ ਜੀ, ਮਾਹੌਲ ਘੈਂਟ ਆ ਨਾ ਪੂਰਾ। ਹੁਣ ਡਾਂਸ ਪਾਰਟੀ ਚੱਲਣੀ ਉੱਪਰ, ਉਧਰ ਦੇਖਦੇ ਆ ਕੀ ਬਣਦਾ।
ये सब क्या देखना पड़ रहा है? अच्छा है मैं अंधा हूँ।
ਚੱਲਦੇ ਆ ਉੱਪਰ ਫਿਰ।
ਚਲੋ ਨਿਕਲੀਏ ਫਿਰ। ਚਲੋ ਜੀ, ਹੁਣ ਆਪਾਂ ਚੱਲੇ ਆ ਉੱਪਰ ਡਾਂਸ ਫਲੋਰ ਤੇ। ਲੈ ਵੀ ਡਾਂਸ ਫਲੋਰ ਉੱਪਰ ਓਪਨ ਹੀ ਆ। ਓਪਨ ਚ ਵੀਡੀਓ ਵੀ ਸਿਰੇ ਹੀ ਘੈਂਟ ਬਣ ਕਰ ਬਣ ਗਈਆਂ।
ਪੰਜਾਬ ਪੁਲਿਸ ਸਰਦਾਰਾਂ ਦੇ।
ਚਲੋ ਆਜੋ ਬਾਈ, ਆਜੋ। ਟ੍ਰਿਪ ਦਾ ਕਰਦੇ ਐਂਡ। ਸੋ ਇੱਥੋਂ ਖਾਣਾ ਖੁਣਾ ਖਾਦਾ, ਡਾਂਸ ਡੂੰਸ ਕੀਤਾ। ਸੋ ਹੁਣ ਆਪਾਂ ਚੱਲੇ ਆ ਘਰ ਨੂੰ, ਬਹੁਤ ਲੇਟ ਹੋ ਚੁੱਕੇ ਸੀਗੇ। ਸੋ ਡਰਿੰਕ ਕਰਦੇ ਹੋਏ ਇੰਜੋਏ, ਆਪਾਂ ਚੱਲੇ ਆ ਘਰ ਨੂੰ। Thank you so much ਸਾਰਿਆਂ ਦਾ। YouTube ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਖਤਮ, bye bye, tata, good bye, ਗਿਆ।